ਨਾ ਨਾ ਆਪਣੇ ਆਪ ਨੂੰ ਨਹੀਂ ਦਿਖ ਰਿਹਾ, ਸਕਰੀਨ ਤਾਂ ਦਿਖ ਰਿਹਾ। ਪਿੱਛੇ ਹਟ ਜਾ। ਮਾਟੀ ਮਾੜਾ ਥੋੜਾ ਜਿਹਾ ਨਹੀਂ ਜਗ੍ਹਾ ਨਹੀਂ ਮੈਨੂੰ।
ਪਿੱਛੇ ਹੋ ਜਾਓ ਯਾਰ, ਉਹ
ਦੇਖਦਾ ਤਾਂ ਕੁਝ ਵੀ ਨਹੀਂ ਹੈ, ਐਲਸੀਡੀ ਤੇ ਦੇਖ ਥੋੜਾ ਨਾ ਕੁਛ।
ਰੱਖਿਆ ਗਿਆ ਹੈ। ਤਾਂ ਹੁਣ ਸੇ ਥਾਂ ਦੀਆਂ ਇਹ ਤਸਵੀਰਾਂ ਨੇ, ਡਾਕਟਰਾਂ ਦਾ ਪੈਨਲ ਮੌਜੂਦ ਆ, ਬਹੁਤ ਵੱਡੀ ਦੇ ਵਿੱਚ ਨਜ਼ਰ ਆ ਰਹੇ ਨੇ, ਟ੍ਰੀਟਮੈਂਟ ਦਿੱਤਾ ਜਾ ਰਿਹਾ। ਤਾਂ ਉਹ ਡ੍ਰਿਪ ਲਗਾਉਣ ਦੀ ਕੋਸ਼ਿਸ਼ ਜਿਹੜੀ ਡਾਕਟਰ ਕਰਦੇ ਹੋਏ ਕਿਤੇ ਨਾ ਕਿਤੇ ਥੋੜ੍ਹੇ ਸਮੇਂ ਪਹਿਲਾਂ ਨਜ਼ਰ ਆ ਰਹੇ ਸੀ। ਤਾਂ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਵੀ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕਰ, ਜਿਸ ਤਰ੍ਹਾਂ ਪਹਿਲਾਂ ਵੀ ਧਾਰਮਿਕ ਤੇ ਸਿਆਸੀ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕਰਦੇ ਹੋਏ ਨਜ਼ਰ ਆਉਂਦੇ ਸੀ, ਤਾਂ ਵਿੱਚ ਵਿਚਾਲੇ ਜਦੋਂ ਸਿਹਤ ਖਰਾਬ ਹੋਣ ਲੱਗੀ ਸੀ ਤਾਂ ਉਹ ਚੀਜ਼ ਰੋਕ ਦਿੱਤੀ ਗਈ ਸੀ। ਹੁਣ ਜਦੋਂ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ ਤਾਂ ਅਜਿਹੇ ਦੇ ਵਿੱਚ ਸਾਬਕਾ ਕੈਬਨਟ ਮੰਤਰੀ ਸੁਰਜੀਤ ਸਿੰਘ ਰੱਖੜਾ ਵੀ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕਰਨ ਲਈ ਪਹੁੰਚੇ ਨੇ। ਕਾਕਾ ਸਿੰਘ ਕੋਟਲਾ ਨਾਲ ਨੇ। ਤਾਂ ਉਹ
ਰੱਖੜਾ ਸਾਹਿਬ, ਮਿਲ ਕੇ ਆਏ ਹੋ, ਕੀ ਗੱਲਬਾਤ ਹੋਈ ਹੈ? ਸਿਹਤ ਬਾਰੇ ਵੀ ਗੱਲ ਕੀਤੀ ਹੋਏਗੀ, ਕੀ ਕੁਝ ਗੱਲ ਹੋਈ ਹੈ?
ਕੀ ਲੱਗ ਰਿਹਾ?
ਦੇਖੋ, ਡੱਲੇਵਾਲ ਸਾਹਿਬ ਬਹੁਤ ਚੜ੍ਹਦੀ ਕਲਾ 'ਚ ਨੇ, ਗੁਰੂ ਮਹਾਰਾਜ ਦੀ ਮਿਹਰ ਹੈ। ਪਹਿਲੀ ਗੱਲ ਤਾਂ ਅਸੀਂ ਪਰਮਾਤਮਾ ਦਾ, ਸੱਚੇ ਪਾਤਸ਼ਾਹ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਗੱਲਬਾਤ ਸ਼ੁਰੂ ਹੋਈ ਹੈ, ਨਹੀਂ ਤਾਂ ਦੋ ਮਹੀਨੇ ਤੋਂ ਗੱਲਬਾਤ ਬੰਦ ਸੀਗੀ, ਕੋਈ ਗੱਲਬਾਤ ਹੀ ਨਹੀਂ ਸੀ ਹੋ ਰਹੀ, ਪਰ ਹੁਣ ਗੱਲਬਾਤ ਸ਼ੁਰੂ ਹੋਈ ਹੈ ਤੇ ਡੱਲੇਵਾਲ ਸਾਹਿਬ ਮੰਨੇ ਨੇ ਕਿ ਮੈਨੂੰ ਦਵਾਈ ਬੂਟੀ ਮੈਂ ਲੈ ਲੈਂਦਾ।
ਥੱਲੇ ਨੀਵਾਂ।
ਤੇ ਦੂਜੀ ਗੱਲ, ਅੱਜ ਉਹ ਹੱਸ ਰਹੇ ਸੀ ਬਲਕਣ, ਕਿਉਂਕਿ ਸਾਡੀ ਅੱਜ ਤੋਂ ਮੇਰੇ ਖਿਆਲ ਸਾਲ ਪਹਿਲਾਂ ਗੱਲ ਹੋਈ ਹੋਣੀ, ਸਾਲ ਤੋਂ ਵੱਧ ਹੋ ਗਿਆ ਹੋਣਾ, ਕਿ ਪੰਜਾਬ ਤੇ ਹਰਿਆਣੇ ਦੇ ਲਈ ਉਹ ਸਾਰੀ ਐਮ ਐਸ ਪੀ ਦੇਣ ਨੂੰ ਤਿਆਰ ਸੀ, ਪਰ ਡੱਲੇਵਾਲ ਸਾਹਿਬ ਦਾ ਸੀ ਕਿ ਮੈਂ ਸਾਰੇ ਹਿੰਦੁਸਤਾਨ ਨੂੰ ਲੈ ਕੇ ਦੇਣੀ। ਅੱਜ ਹਾਜ਼ਰ ਸੀ ਵੀ ਆਪਾਂ ਉਸ ਗੱਲ ਦੇ ਉੱਤੇ ਪੂਰੇ ਖੜੇ ਹਾਂ, ਪੂਰੇ ਉਤਰੇ ਵੀ ਨੇ। ਸੋ ਇਸ ਗੱਲ ਦੇ ਲਈ ਵੀ ਧੰਨਵਾਦ ਕਰਦੇ ਹਾਂ। ਇਹ ਤਾਕਤ ਇਹ ਸਾਰੀ ਗੁਰੂ ਮਹਾਰਾਜ ਦਾ, ਪਰਮਾਤਮਾ ਦਿੰਦਾ ਹੈ। ਨਹੀਂ ਤਾਂ ਕਿਸੇ ਬੰਦੇ ਨੂੰ ਨਾ ਦੋ ਡੰਗ ਰੋਟੀ ਨਾ ਮਿਲੇ, ਬੰਦਾ ਮਰਨ ਵਾਲਾ ਹੋ ਜਾਂਦਾ। ਦੋ ਮਹੀਨੇ ਬਿਨਾਂ ਰੋਟੀ ਤੋਂ, ਬਿਨਾਂ ਪਾਣੀ ਤੋਂ ਰਹਿਣਾ ਬਹੁਤ ਔਖਾ ਕੰਮ ਹੈ। ਪਾਣੀ ਤਾਂ ਚਲੋ ਪੀ ਲੈਂਦੇ ਸੀ ਮਾੜਾ ਮੋਟਾ, ਪਰ ਬਹੁਤ ਔਖਾ ਕੰਮ ਹੈ। ਇਹ ਤਾਕਤ ਪਰਮਾਤਮਾ ਹੀ ਦੇ ਸਕਦਾ ਹੈ, ਬੰਦੇ ਦੇ ਵੱਸ ਦਾ ਰੋਗ ਹੈ ਨਹੀਂ। ਜੇ ਬੰਦਾ ਕਹੇ ਨਾ ਮੈਂ ਕਰ ਲੂੰਗਾ, ਨਹੀਂ ਕਰ ਸਕਦਾ। ਪਰ ਮੈਨੂੰ ਇਹ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਨੂੰ ਕੋਈ ਮਰੇਲ ਨਹੀਂ ਹੈ, ਤਾਂ ਬਿਲਕੁਲ ਪੂਰੀ ਖੁਸ਼ੀ 'ਚ ਨੇ, ਚੜ੍ਹਦੀ ਕਲਾ 'ਚ ਨੇ। ਆ- ਇਸ ਗੱਲ 'ਚ ਨੇ ਕਿ ਮੈਨੂੰ ਪਰਮਾਤਮਾ ਨੇ ਤਾਕਤ ਦਿੱਤੀ ਹੈ, ਪਰਮਾਤਮਾ ਨੇ ਮੈਨੂੰ ਇਸ ਕੰਮ ਖਾਤਰ ਭੇਜਿਆ ਸੀ ਤੇ ਉਸ ਮਿਸ਼ਨ ਦੇ ਵਿੱਚ ਮੈਂ ਕਾਮਯਾਬ ਵੀ ਹੋਇਆ।
ਰੱਖੜਾ ਸਾਹਿਬ, ਤੁਹਾਡੇ ਭਰਾ ਅਕਸਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤਾਂ ਵੀ ਕਰਦੇ ਨੇ, ਉਹ ਤਸਵੀਰਾਂ ਵੀ ਸਾਹਮਣੇ ਆਉਂਦੀਆਂ ਨੇ। ਭਰਾ ਦੇ ਜ਼ਰੀਏ ਬੇਨਤੀ ਕਰੋਗੇ ਕਿ ਉਹ ਪ੍ਰਧਾਨ ਮੰਤਰੀ ਤੱਕ ਇਹਨਾਂ ਦੀ ਆਵਾਜ਼ ਪਹੁੰਚਾਓ?
ਅਸੀਂ ਤਾਂ ਬੇਨਤੀ ਕੀਤੀ ਸੀ, ਉਹੀ ਗੱਲ ਮੈਂ ਦੱਸਣ ਲੱਗਿਆ, ਉਹਨਾਂ ਨਾਲ ਗੱਲ ਕਰਕੇ ਡੱਲੇਵਾਲ ਸਾਹਿਬ ਨਾਲ ਗੱਲ ਹੋਈ ਸੀ ਕਿ ਵੀ ਪੰਜਾਬ ਦੇ ਲਈ ਉਹ ਸਾਰਾ ਕੁਝ ਐਮ ਐਸ ਪੀ ਦੇਣ ਨੂੰ ਤਿਆਰ ਨੇ, ਕਰਜ਼ਾ ਕੁਛ ਮਾਰਨ ਨੂੰ ਵੀ ਤਿਆਰ ਨੇ। ਡੱਲੇਵਾਲ ਸਾਹਿਬ ਵੀ ਉੱਥੇ ਸੀਗੇ। ਡੱਲੇਵਾਲ ਸਾਹਿਬ ਕਹਿਣ ਲੱਗੇ ਵੀ ਸਾਰੇ ਹਿੰਦੁਸਤਾਨ ਦਾ ਆਪਾਂ ਲੈ ਕੇ ਦੇਣਾ।
ਔਰ ਉਸ ਗੱਲ ਦੇ ਉੱਤੇ ਡੱਲੇਵਾਲ ਸਾਹਿਬ ਖੜ੍ਹੇ ਨੇ। ਮੈਨੂੰ ਇਹ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਗੱਲ ਉਦੋਂ ਕਹੀ ਸੀਗੀ, ਉਦੋਂ ਉਸ ਗੱਲ 'ਤੇ ਖੜ੍ਹੇ ਨੇ। ਔਰ ਮੈਨੂੰ ਪਤਾ ਹੈ ਕਿ ਇਸ ਮਿਸ਼ਨ ਦੇ ਵਿੱਚ ਡੱਲੇਵਾਲ ਸਾਹਿਬ ਕਾਮਯਾਬ ਹੋਣਗੇ। ਗੁਰੂ ਮਹਾਰਾਜ ਨੇ ਤਾਕਤ ਦੇਣੀ ਹੈ, ਹਿੰਮਤ ਦੇਣੀ ਹੈ ਅਤੇ ਉਹ ਉਹਦੇ 'ਚ ਕਾਮਯਾਬ ਹੋਣਗੇ।
ਚੌਦਾਂ ਤਰੀਕ ਮਿਲੀ ਆ ਜੀ, ਲੱਗਦਾ ਉਮੀਦ ਆ ਕਿ ਇਹ ਗੱਲ ਬਣੇਗੀ ਜਾਂ ਅੱਗੇ ਹੋਰ?
ਦੇਖੋ, ਅੱਜ ਤਾਂ ਸੌ ਪਰਸੈਂਟ ਹੀ ਉਮੀਦ ਹੈ ਜੀ, ਬਾਕੀ ਤਾਂ ਪਰਮਾਤਮਾ ਨੂੰ ਪਤਾ ਹੈ ਕੀ ਹੋਣਾ, ਉਹਨਾਂ ਦੇ ਮਨ 'ਚ ਕੀ ਹੈ, ਕੋਈ ਜਾਣ ਨਹੀਂ ਸਕਦਾ। ਪਰ ਅੱਜ ਤਾਂ ਸੌ ਪਰਸੈਂਟ ਉਮੀਦ ਹੈ ਕਿ ਅਸੀਂ ਇਸ ਮਿਸ਼ਨ ਦੇ ਵਿੱਚ ਕਾਮਯਾਬ ਹੋਵਾਂਗੇ, ਗੁਰੂ ਕਿਰਪਾ ਕਰੂਗਾ, ਕਿਉਂਕਿ ਜਿੰਨੀ ਮਿਹਨਤ ਜੱਟ ਜ਼ਿਮੀਂਦਾਰ ਕਰਦਾ ਉਨੀ ਦੁਨੀਆ 'ਚ ਕੋਈ ਨਹੀਂ ਕਰਦਾ।
ਹੂੰ।
ਮੈਂ ਸਾਰੀ ਦੁਨੀਆ ਘੁੰਮ ਕੇ ਦੇਖਿਆ, ਦੁਨੀਆ ਕੋਈ ਮੁਲਕ ਵੀ ਹਜੇ ਨਹੀਂ ਜਿੱਥੇ ਮੈਂ ਨਾ ਗਿਆ ਹੋਵਾਂ। ਖੇਤੀ ਇੱਕ ਪੰਜਾਬੀ ਸ਼ੌਕ ਨਾਲ ਕਰਦਾ, ਨਹੀਂ ਤਾਂ ਸਾਰੇ ਖੇਤੀ ਤੋਂ ਭੱਜਦੇ ਨੇ। ਇੰਨੀ ਔਖਾ ਕੰਮ ਹੈ ਖੇਤੀ ਦਾ ਵੀ ਸਾਰੇ ਭੱਜਦੇ ਨੇ। ਆਪਾਂ ਜਿਵੇਂ ਕਹਿੰਦੇ ਸੱਪਾਂ ਦੇ ਸਿਰ ਤੇ ਅੜ ਕੇ ਖੇਤੀ ਕਰਦੇ ਨੇ ਲੋਕ, ਅਤੇ ਸਭ ਤੋਂ ਔਖਾ ਵੀ ਕਿਸਾਨ ਹੈ।
ਹੂੰ
ਸੁਸਾਈਡ ਸਭ ਤੋਂ ਵੱਧ ਕਿਸਾਨੀ ਦੇ ਹੁੰਦੇ ਨੇ, ਕਰਜ਼ਾ ਸਭ ਤੋਂ ਵੱਧ ਕਿਸਾਨਾਂ ਸਿਰ ਹੈ। ਦੇਖੋ, ਇੰਡਸਟਰੀਸਟ ਕਿੰਨੇ ਕਿੰਨੇ ਪੰਜ ਪੰਜ ਹਜ਼ਾਰ ਕਰੋੜ, ਦਸ ਦਸ ਹਜ਼ਾਰ ਕਰੋੜ, ਲੱਖ ਲੱਖ ਕਰੋੜ ਰੁਪਈਆ ਲੈ ਕੇ ਵੀ ਭੱਜ ਜਾਂਦੇ ਨੇ, ਉਹਨਾਂ ਨੂੰ ਕੋਈ ਸਜ਼ਾ ਨਹੀਂ, ਕੁਛ ਨਹੀਂ। ਜੇ ਜ਼ਿਮੀਂਦਾਰ ਦਾ ਪੰਜ ਹਜ਼ਾਰ ਰੁਪਈਆ ਹੋਵੇ, ਉਹੀ ਬੜੀ ਵੱਡੀ ਗੱਲ ਬਣ ਜਾਂਦੀ ਹੈ। ਸੋ ਜਿਹੜਾ ਬੰਦਾ ਕੋਈ ਟਾਈਮ ਸੀ, ਜੈ ਜਵਾਨ ਜੈ ਕਿਸਾਨ ਦੇ ਅਸੀਂ ਨਾਅਰੇ ਲਾਉਂਦੇ ਹੁੰਦੇ ਸੀ। ਇਹ ਕਿੱਥੋਂ ਸ਼ੁਰੂ ਹੋਇਆ ਸੀ? ਜਦੋਂ ਉੱਨੀ ਸੌ ਬਾਹਠ ਦੇ ਵਿੱਚ ਚਾਈਨਾ ਨਾਲ ਲੜਾਈ ਲੜੀ ਤਾਂ ਅਸੀਂ ਬਹੁਤ ਬੁਰੀ ਤਰ੍ਹਾਂ ਪਿੱਛੇ ਰਹਿ ਗਏ ਸੀ। ਉਹ ਪਿੱਛੇ ਰਹਿਣ ਦਾ ਸਭ ਤੋਂ ਵੱਡਾ ਕਾਰਨ ਕੀ ਸੀਗਾ ਕਿ ਨਾ ਤਾਂ ਸਾਡੇ ਕੋਲ ਖਾਣ ਨੂੰ ਕਣਕ ਸੀ। ਅਸੀਂ ਅਮਰੀਕਾ ਦੀਆਂ ਮਿੰਨਤਾਂ ਕਰਦੇ ਸੀ ਵੀ ਸਾਨੂੰ ਕਣਕ ਦੇ ਦਿਓ, ਢਿੱਡ ਭਰ ਲਾਂਗੇ। ਸ਼੍ਰੀ ਲਾਲ ਬਹਾਦਰ ਸ਼ਾਸਤਰੀ ਕਹਿੰਦੇ ਸੀ ਕਿ ਜੇ ਸਾਨੂੰ ਤੁਸੀਂ ਉਹ ਕਣਕ ਦੇ ਦਿਓ ਨਾ, ਪੈਦਾ ਕਰਦੇ ਹੋ, ਪੂਰੀ ਕਣਕ ਦੇ ਦਿਓ ਤਾਂ ਸਾਡਾ ਗੁਜ਼ਾਰਾ ਹੋ ਜਾਊਗਾ, ਵਰਤ ਰੱਖ ਲਈਏ ਆਪਾਂ ਹਫ਼ਤੇ 'ਚ ਦੋ ਦਿਨ ਵਰਤ ਰੱਖੀਏ। ਇੱਥੇ ਤੱਕ ਵੀ ਕਹਿੰਦੇ ਸੀ ਵਰਤ ਰੱਖ ਲਈਏ ਤਾਂ ਆਪਾਂ ਆਪਣਾ ਗੁਜ਼ਾਰਾ ਹੋਊਗਾ। ਪਰ ਪੰਜਾਬ ਆਇਆਂ ਨੇ ਅਤੇ ਹਰਿਆਣੇ ਆਇਆਂ ਦੋਹਾਂ ਦੀ ਗੱਲ ਕਰ ਲਈਏ ਜੇ ਆਪਾਂ, ਜਦੋਂ ਮੈਕਸੀਕਨ ਕਣਕ ਹੋਈ ਹੈ ਉਦੋਂ ਇੰਨੀ ਪੈਦਾਵਾਰ ਕਰਤੀ ਸੀ ਵੀ ਆਪਣੇ ਪੈਰਾਂ 'ਤੇ ਖੜ੍ਹਾ ਕਰਤਾ ਸੀ।
ਹੂੰ
ਜੇ ਉੱਨੀ ਸੌ ਪੈਂਹਠ ਦੀ ਲੜਾਈ ਸੀ ਜਿੱਤੀ ਹੈ ਪਾਕਿਸਤਾਨ ਦੇ ਨਾਲ, ਪੈਟਨ ਟੈਂਕ ਤੋੜੇ ਨੇ, ਤਾਂ ਉਹਦੇ ਵਿੱਚ ਸਭ ਤੋਂ ਵੱਡਾ ਕੰਮ ਪੰਜਾਬ ਅਤੇ ਹਰਿਆਣੇ ਦੇ ਕਿਸਾਨਾਂ ਦਾ ਸੀ। ਉਹਨਾਂ ਦੀ ਕਣਕ ਕਰਕੇ ਅਸੀਂ ਅਮਰੀਕਾ ਦੀ ਅੱਖ 'ਚ ਅੱਖ ਪਾ ਕੇ ਝਾਕ ਸਕਿਆ, ਨਹੀਂ ਤਾਂ ਅਸੀਂ ਅਮਰੀਕਾ ਦੀ ਅੱਖ 'ਚ ਪਾ ਕੇ ਝਾਕਦੇ ਨਹੀਂ ਸੀ। ਪੈਟਨ ਟੈਂਕ ਤੋੜਨਾ ਕੋਈ ਛੋਟਾ ਕੰਮ ਨਹੀਂ ਸੀ।
ਹੂੰ
ਉਦੋਂ ਸਾਡੇ ਜਵਾਨਾਂ ਨੇ ਪੈਟਨ ਟੈਂਕ ਤੋੜੇ, ਕਿਸਾਨੀ ਨੇ ਅਨਾਜ ਪੈਦਾ ਕਰਕੇ ਦਿੱਤਾ, ਤਾਂ ਜਾ ਕੇ ਅਸੀਂ ਕਾਮਯਾਬ ਹੋਏ ਹਾਂ। ਸੋ ਉਸੇ ਮਿਸ਼ਨ ਦੇ ਉੱਤੇ ਅੱਜ ਡੱਲੇਵਾਲ ਸਾਹਿਬ ਬੈਠੇ ਨੇ। ਸੋ ਧੰਨਵਾਦ ਕਰਦੇ ਹਾਂ ਉਹਨਾਂ ਦਾ ਅਤੇ ਗੁਰੂ ਅੱਗੇ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਕਿ ਉਹਨਾਂ ਨੂੰ ਕਾਮਯਾਬੀ ਦੇਣ, ਸਿਹਤ ਦੇਣ।
ਰੱਖੜਾ ਸਾਹਿਬ, ਮੈਡੀਕਲ ਸਹਾਇਤਾ ਉਹਨਾਂ ਨੂੰ ਮਿਲ ਰਹੀ ਹੈ, ਪਰ ਬੀਤੀ ਰਾਤ ਡਾਕਟਰਾਂ ਦੇ ਵੱਲੋਂ ਕੁਤਾਹੀ ਵਰਤੀ ਗਈ ਹੈ। ਇਲਜ਼ਾਮ ਲੱਗੇ ਨੇ ਕਿ ਉਹ ਜਦੋਂ ਨੀਡਲ ਲਗਾ ਰਹੇ ਸੀ, ਦੋ ਤਿੰਨ ਵਾਰ ਗਲਤ ਜਗ੍ਹਾ ਲਗਾਤੀ, ਬਾਂਹ ਸੁੱਜ ਗਈ।
ਬਾਂਹ ਸੁੱਜ ਗਈਆਂ ਉਹਨਾਂ ਦੀਆਂ।
ਫਿਲਹਾਲ ਮੈਡੀਕਲ ਸਹਾਇਤਾ ਵੀ ਉਹਨਾਂ ਦੇ ਵੱਲੋਂ ਬੰਦ ਕੀਤੀ ਗਈ ਹੈ ਤੇ ਉਹ ਡਾਕਟਰਾਂ ਦੇ ਖਿਲਾਫ ਜਿਹੜੇ ਟ੍ਰੇਨਿੰਗ ਡਾਕਟਰ ਸੀ, ਉਹ ਜਿਹੜੀ ਹੈਗੀ ਨੀਡਲ ਲਗਾ ਰਹੇ ਸੀ, ਇਹ ਇਲਜ਼ਾਮ ਲਗਾਏ ਗਏ ਨੇ।
ਹਾਂਜੀ।
ਦੇਖੋ, ਇਹਦੇ ਬਾਰੇ ਹੁਣ ਮੈਂ ਕੁਛ ਕਹਾਂ, ਕੋਈ ਗੱਲ ਵਧੀਆ ਨਹੀਂ ਲੱਗਦੀ ਹੈ।
ਹੂੰ।
ਇਹ ਤਾਂ ਕਿਉਂਕਿ ਡਾਕਟਰੀ ਡਾਕਟਰਾਂ ਨੂੰ ਜ਼ਿਆਦਾ ਪਤਾ ਹੈ ਵੀ ਕੀ ਗੱਲ ਹੈ, ਠੀਕ ਹੈ, ਗਲਤ ਹੈ। ਉਹ ਉਹਦੇ ਬਾਅਦ
ਤੇ ਜਦੋਂ ਆਪਾਂ ਨੂੰ ਪਤਾ ਰੱਖੜਾ ਸਾਹਿਬ ਇੱਕ ਇੱਕ ਪੇਸ਼ੈਂਟ ਨੇ ਇੰਨੇ ਦਿਨਾਂ
ਡਾਕਟਰਾਂ ਦੀ ਬਜਾਏ ਟ੍ਰੇਨਿੰਗ ਡਾਕਟਰ ਜਿਹੜੇ ਹੈਗੇ ਸੀ।
ਹਾਂ ਹਾਂ ਉਹਦੇ ਮਹਾ ਡਾਕਟਰ ਹੋਣੇ ਚਾਹੀਦੇ ਨੇ ਜਿਹੜੇ ਜਿਹੜੇ ਮੈਂ ਪੂਰੇ ਪਰਫੈਕਟ ਡਾਕਟਰ ਨੇ।
ਤੋਂ ਕੋਈ ਖਾਇਆ ਨਹੀਂ, ਤਾਂ ਮਾਹਿਰ ਡਾਕਟਰ ਦੀ ਟੀਮ ਦਾ ਗਠਨ ਹੋਣਾ ਚਾਹੀਦਾ। ਹੂੰ।
ਇੱਥੇ ਟ੍ਰੇਨਿੰਗ ਨਹੀਂ ਚਾਹੀਦੀ, ਟ੍ਰੇਨਿੰਗ ਤਾਂ ਆਮ ਪੇਸ਼ੈਂਟ ਖਾਤਰ ਹੁੰਦੇ ਨੇ, ਉਹਦੇ ਖਾਤਰ ਹੁੰਦੇ ਨੇ।
ਕਮਲ ਬਾਈ, ਕੈਮਰਾ ਪਿੱਛੇ ਕਰਿਓ।
ਪਰ ਜੇ ਕੋਈ ਇਹੋ ਜਿਹੀ ਗੱਲ ਹੋਈ ਤਾਂ ਮਾੜੀ ਗੱਲ ਹੈ।
Thank you, thank you.
Kamal by.
ਧੰਨਵਾਦ।